ਹਾਂਜੀ <im> ਹਾਂਜੀ <im> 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 ਹਾਂਜੀ ਸਰ ਅੱਜ ਤਲਵੰਡੀ ਮਾਲਿਕ ਵਿਖੇ ਐਨੀ ਪੁਲਿਸ ਆਈ ਤਾਂ ਕੀ ਮੋਟਿਵ ਹੈ ਜੀ ਇਹਦਾ ਅੱਜ ਜੀ ਮਾਨਯੋਗ ਸ਼੍ਰੀ ਵਰੁਣ ਸ਼ਰਮਾ ਆਈਪੀਐਸ ਐਸਐਸਪੀ ਪਟਿਆਲਾ ਦੇ ਦਿਸ਼ਾ ਨਿਰਦੇਸ਼ ਇਹ ਜਿਹੜੀ ਸਾਡਾ ਮਾਨਯੋਗ ਪੰਜਾਬ ਸਰਕਾਰ ਵੱਲੋਂ ਨਸ਼ਾ ਵਿਰੁੱਧ ਜਿਹੜਾ ਸਾਡਾ ਯੂਟਿਊਬ ਚੱਲ ਰਿਹਾ ਹੈ ਔਰ ਅਗੇਨ ਸਟਰਗਸ ਖੋਸੇ ਲੜੀ ਦੇ ਤਹਿਤ ਸਬ ਡਿਵੀਜ਼ਨ ਸਮਾਣਾ ਦੀ ਫੋਰਸ ਅਤੇ ਸੀਆਈਏ ਸਮਾਣਾ ਦੀ ਫੋਰਸ ਨਾਲ ਲੈ ਕੇ ਅੱਜ ਤਲਵੰਡੀ ਮਾਲਿਕ ਪਿੰਡ ਪੈਂਦਾ ਹੈ सदर ਸਮਾਣੇ ਦੇ ਵਿੱਚ ਲੋਕੇ ਸਾਡਾ ਇੱਕ ਟਰੱਕ ਹੌਟਸਪੌਟ ਵੀ ਹੈ ਜਿੱਥੇ ਸਾਨੂੰ ਰੈਗੂਲਰ ਇਨਪੋਰਟਸ ਵੀ ਆ ਰਹੇ ਸੀ ਲੋਕਾਂ ਦੇ ਤੇ ਅਸੀਂ ਇੱਥੇ ਇੱਕ ਅਜਿਹਾ ਇੰਪੋਰਟਨੈਂਸ ਸਰਚ ਆਪਰੇਸ਼ਨ ਕਰਾਇਆ ਗਿਆ ਤੋਂ ਦੋ ਪਾਸੇ ਐਂਟਰੀ ਪੁਆਇੰਟ ਨੇ ਇਸ ਪਿੰਡ ਦੇ ਉੱਥੇ ਅਸੀਂ ਨਾਕਾਬੰਦੀ ਕੀਤੀ ਹੈ ਤੇ ਕਈ ਜਿਹੜੇ ਸਾਡੇ ਸਸਪੈਕਸ਼ਨ ਨੇ ਉਹਨਾਂ ਤੇ ਅਸੀਂ ਉਹਨਾਂ ਦੇ ਘਰਾਂ 'ਚ ਅਸੀਂ ਰੇਡ ਕੀਤੀ ਹੈ ਤੇ ਕੁਝ ਲੋਕੀ ਅਸੀਂ ਸ਼ੱਕੀ ਵੇਖ ਤੀਆਂ ਉਹ ਰੌਂਡ ਆਫ ਵੀ ਕੀਤੇ ਤੇ ਉਹਨਾਂ ਖਿਲਾਫ ਜੋ ਵੀ ਬਣਦੀ ਕਾਰਵਾਈ ਹੋ ਗਈ ਇਸ ਨੂੰ ਅਮਲ ਵਿੱਚ ਲਿਆਵਾਂਗੇ